ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ 12ਵੀਂ ਕਲਾਸ ਦੇ ਨਤੀਜੇ ਐਲਾਨ ਦਿੱਤੇ ਗਏ ਨੇ ਤੇ ਪੰਜਾਬ ਭਰ ਦੇ ਵਿੱਚੋਂ ਮਾਨਸਾ ਜ਼ਿਲ੍ਹੇ ਦੇ ਕਸਬਾ ਭਿੱਖੀ ਦੀ ਬੇਟੀ ਅਰਸ਼ਦੀਪ ਕੌਰ ਨੇ ਪੰਜਾਬ ਦੇ ਵਿੱਚੋਂ ਤੀਸਰਾ ਸਥਾਨ ਹਾਸਲ ਕੀਤਾ ਤੇ ਅਰਸ਼ਦੀਪ ਦਾ ਸਕੂਲ ਦੇ ਵਿੱਚ ਸਕੂਲ ਸਟਾਫ ਵੱਲੋਂ ਜਿੱਥੇ ਸਨਮਾਨ ਕੀਤਾ ਜਾ ਰਿਹਾ, ਉਹਨਾਂ ਨੂੰ ਵਧਾਈ ਦਿੱਤੀ ਜਾ ਰਹੀ ਹੈ। ਸਾਡੇ ਨਾਲ ਅਰਸ਼ਦੀਪ ਵੀ ਮੌਜੂਦ ਆ। ਅਰਸ਼ਦੀਪ, ਕੀ ਕਹੋਗੇ? ਪਹਿਲਾਂ ਤੁਹਾਨੂੰ ਬਹੁਤ ਸਾਰੀਆਂ ਮੁਬਾਰਕਾਂ, ਅੱਜ ਪੰਜਾਬ ਦੇ ਵਿੱਚ ਤੀਸਰਾ ਸਥਾਨ ਹਾਸਲ ਕੀਤਾ, ਕਿੰਨੀ ਕੁ ਮਿਹਨਤ ਕਰਨੀ ਪਈ ਹੈ ਇਨਸ਼ਾਅੱਲਾ?
Thank you sir, thank you so much. ਮਿਹਨਤ ਤਾਂ ਸਰ ਜਿਵੇਂ ਆਪਾਂ ਡੇਲੀ ਦਾ ਮਤਲਬ ਹੋਮਵਰਕ ਰੋਜ਼ ਕਰਨਾ, ਉਹੀ ਮਿਹਨਤ ਕਰਨੀ ਪਈ ਹੈ ਤੇ ਮੇਰੇ ਪੇਰੈਂਟਸ ਦਾ, ਟੀਚਰਸ ਦਾ, ਪ੍ਰਿੰਸੀਪਲ ਸਰ ਦਾ ਪੂਰਾ ਸਹਿਯੋਗ ਰਿਹਾ। ਉਹਨਾਂ ਦੇ ਸਹਿਯੋਗ ਤੋਂ ਬਿਨਾਂ ਮੈਨੂੰ ਇਹ ਸਫਲਤਾ ਨਹੀਂ ਮਿਲ ਸਕਦੀ।
ਅਰਸ਼ਦੀਪ, ਕਿੰਨੀ ਕੁ ਮਿਹਨਤ ਕਰਨੀ ਪਈ ਹੈ ਤੁਹਾਨੂੰ ਇਸ ਦੇ ਲਈ?
ਸਰ, ਸਕੂਲ ਦੇ ਵਿੱਚੋਂ ਜਿਸ ਤਰ੍ਹਾਂ ਦਾ ਸਾਨੂੰ ਗਾਈਡ ਕੀਤਾ ਗਿਆ, ਉਹਦੇ ਨਾਲ ਨਾਲ ਥੋੜਾ ਐਕਸਟਰਾ ਇੱਕ ਦੋ ਆਰ ਕਰਨੇ ਪਏ, ਬਸ ਬਸ।
ਅਰਸ਼ਦੀਪ ਦਾ ਕੀ ਟੀਚਾ ਸੀਗਾ ਪਹਿਲਾ ਸਥਾਨ ਹਾਸਲ ਕਰਨਾ, ਜਾਂ ਅਰਸ਼ਦੀਪ ਨੂੰ ਇਹੀ ਸੀਗਾ ਵੀ ਆਪਾਂ 12ਵੀਂ ਕਲਾਸ ਜਿਹੜੀ ਪਾਸ ਕਰ ਲਈਏ, ਜਾਂ ਕੋਈ ਟੀਚਾ ਸੀ ਵੀ ਕਿ ਜਿਹੜਾ ਇਹ ਕੋਈ ਸਥਾਨ ਹਾਸਲ ਕਰਨਾ?
ਸਰ, ਮੈਰਿਟ ਵਿੱਚ ਆਉਣ ਦਾ ਮੇਰਾ ਸੁਪਨਾ ਸੀ ਤੇ ਮੇਰਾ ਮਤਲਬ ਮਨ ਸੀ ਵੀ ਮੈਂ ਮੈਰਿਟ ਦੇ ਵਿੱਚ ਆਵਾਂ, ਬਟ ਮੈਂ ਇਹ ਨਹੀਂ ਸੋਚਿਆ ਸੀ ਮੈਂ ਪਹਿਲੇ 3 ਨੰਬਰਾਂ ਦੇ ਵਿੱਚ ਆਉਂਗੀ। ਮੈਂ ਸੋਚਿਆ ਸੀ ਵੀ ਪਹਿਲੇ 10 ਦੇ ਵਿੱਚ, ਪਹਿਲੇ 20 ਦੇ ਵਿੱਚ ਆਉਂਗੀ ਤੇ ਮੈਨੂੰ ਬਹੁਤ ਖੁਸ਼ੀ ਹੋਈ ਜਦੋਂ ਮੇਰਾ ਤੀਸਰਾ ਸਥਾਨ ਆਇਆ।
ਅਰਸ਼ਦੀਪ, ਜਦੋਂ ਅੱਜ ਤੁਹਾਨੂੰ ਪਤਾ ਲੱਗਿਆ ਵੀ ਅਰਸ਼ਦੀਪ ਦਾ ਤੀਸਰਾ ਸਥਾਨ ਆਇਆ ਤਾਂ ਕਿੰਨੀ ਕੁ ਜ਼ਿਆਦਾ ਖੁਸ਼ੀ ਹੋਈ? ਕਿਸ ਦੇ ਨਾਲ ਪਹਿਲੀ ਖੁਸ਼ੀ ਹੋਈ ਜਿਹੜੀ ਉਹ ਸਾਂਝੀ ਕੀਤੀ?
ਸਰ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਖੁਸ਼ੀ ਹੋਈ। ਮੈਂ ਰਿਜ਼ਲਟ ਦੇਖ ਨਹੀਂ ਰਹੀ ਸੀ, ਵੈਸੇ ਬੈਠੀ ਸੀ ਤੇ ਮੰਮਾ ਨੂੰ ਮੰਮਾ ਦੇ ਸਕੂਲ 'ਚੋਂ ਫੋਨ ਆਇਆ ਟੀਚਰ ਦਾ ਵੀ ਅਰਸ਼ ਨਿਊਜ਼ ਦੇ ਵਿੱਚ ਆ ਰਹੀ ਹੈ ਤੇ ਉਹਨਾਂ ਦਾ ਮਤਲਬ ਥਰਡ ਰੈਂਕ ਆਇਆ, ਤਾਂ ਮੈਨੂੰ ਪਹਿਲੀ ਵਾਰ ਤਾਂ ਯਕੀਨ ਹੀ ਨਹੀਂ ਹੋਇਆ ਵੀ ਮੇਰਾ ਇਹ ਰੈਂਕ ਆਇਆ ਤੇ ਹੌਲੀ ਹੌਲੀ ਫਿਰ ਯਕੀਨ ਹੋਇਆ ਮੈਨੂੰ।
ਅਰਸ਼ਦੀਪ, ਕੀ ਸੁਪਨਾ ਹੈਗਾ ਕਿ ਕੀ ਬਣਨਾ ਅੱਗੇ ਜਾ ਕੇ?
ਸਰ, ਮੈਂ ਇੱਕ IAS officer ਬਣਨਾ ਚਾਹੁੰਦੀ ਹਾਂ।
ਕੀ ਕਰੋਗੇ IAS officer ਬਣ ਕੇ, ਕਿਸ ਤਰ੍ਹਾਂ ਦੀ ਸੇਵਾ ਕਰਨਾ ਚਾਹੁੰਦੇ ਹੋ ਦੇਸ਼ ਦੀ?
ਹਾਂਜੀ ਸਰ, ਮੈਂ ਲੋਕ ਸੇਵਾ ਕਰਨੀ ਚਾਹੁੰਦੀ ਹਾਂ ਤੇ ਨਾਲ ਹੀ ਨਾਲ ਇੱਕ ਇਹੋ ਜਿਹੀ ਆਫੀਸਰ ਬਣਨਾ ਚਾਹੁੰਦੀ ਹਾਂ ਜਿਹੜੀ ਇਮਾਨਦਾਰ ਹੋਵੇ ਤੇ ਕਰਪਸ਼ਨ ਤੋਂ ਬਿਲਕੁਲ ਰਹਿਤ ਹੋਵੇ ਤੇ ਸਾਰੇ ਲੋਕਾਂ ਦਾ ਸਹਿਯੋਗ ਕਰੇ ਤੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਸੁਲਝਾਵੇ।
ਅਰਸ਼ਦੀਪ ਦੇ ਮਾਤਾ ਵੀ ਮੌਜੂਦ ਨੇ, ਕੀ ਕਹੋਗੇ ਜੀ ਅੱਜ ਬੇਟੀ ਦਾ ਪੰਜਾਬ ਭਰ ਦੇ ਵਿੱਚ ਨਾਮ ਚੱਲ ਰਿਹਾ ਹੈਗਾ, ਤੀਸਰਾ ਸਥਾਨ ਹਾਸਲ ਕੀਤਾ ਗਿਆ?
ਸਰ, ਇਹਦੇ ਲਈ ਮਤਲਬ ਮਿਹਨਤ ਤੁਸੀਂ ਮੰਨੋ ਸਟਾਰਟਿੰਗ ਤੋਂ ਜਦੋਂ ਨਰਸਰੀ ਤੋਂ ਸੀ, ਅਸੀਂ ਉਸ ਟਾਈਮ ਤੋਂ ਹੀ ਮਿਹਨਤ ਕਰ ਰਹੇ ਹਾਂ ਕਿ ਵਧੀਆ ਬੱਚੇ ਨੂੰ ਗਾਈਡੈਂਸ ਮਿਲੇ। ਸਕੂਲ ਪੱਖੋਂ ਸਾਨੂੰ ਪੂਰੀ ਸਹਿਯੋਗ ਮਿਲਿਆ ਟੀਚਰਸ ਦਾ। ਲਾਸਟ ਪੇਪਰ ਤੱਕ ਇਹਨਾਂ ਨੂੰ ਮਤਲਬ ਸਕੂਲ ਵੱਲੋਂ ਇਹ ਸੀ, ਬੇਟਾ ਕੁਛ ਰਹਿ ਨਾ ਜਾਵੇ, ਇਹ ਵੀ ਕਰੋ ਤੁਸੀਂ, ਆਹ ਵਾਲੇ ਕੁਐਸਚਨਸ ਵੀ ਕਰਨੇ ਆ। ਮਤਲਬ ਪੂਰੇ ਸਕੂਲ ਦਾ ਬਣਿਆ ਹੋਇਆ ਸੀ ਕਿ ਅਰਸ਼ ਫਸਟ 5 ਦੇ ਵਿੱਚ ਆ ਜਾਏ, ਇਹਦਾ ਮਨ ਵੀ ਸੀ ਤੇ ਮੈਨੂੰ ਵੀ ਪੂਰੀ ਸੀ। ਲੇਕਿਨ ਜਦੋਂ ਅੱਜ ਮੈਨੂੰ ਪਤਾ ਲੱਗਿਆ ਕਿ ਇਹ ਫਸਟ ਸੀਟ ਹੈ ਤਾਂ ਮੈਨੂੰ ਆਪਣੇ ਆਪ ਨੂੰ ਵਿਸ਼ਵਾਸ ਨਹੀਂ ਹੋ ਰਿਹਾ ਸੀ ਉਸ ਟਾਈਮ।
ਤੁਸੀਂ ਕੀ ਕਹੋਗੇ, ਤੁਹਾਡੀ ਬੇਟੀ ਨੇ ਅੱਜ ਪੰਜਾਬ 'ਚ ਨਾਮ ਰੋਸ਼ਨ
ਸਰ, ਮੈਨੂੰ ਬਹੁਤ ਮਾਣ ਆ ਮੇਰੀ ਬੇਟੀ ਤੇ। ਇਹ ਪਹਿਲਾਂ 10ਵੀਂ ਦੇ ਇਮਤਿਹਾਨ ਦੇ ਵਿੱਚੋਂ ਵੀ ਆਪਣੇ 7ਵੇਂ ਜਗ੍ਹਾ ਸਥਾਨ ਤੇ ਆਈ ਸੀ ਮੈਰਿਟ ਦੇ ਵਿੱਚ, ਤੇ ਮੈਨੂੰ ਉਮੀਦ ਸੀ ਕਿ ਇਸ ਵਾਰ ਵੀ ਇਹ ਜ਼ਰੂਰ ਪਹਿਲੇ 3 ਜਾਂ 4 ਸਥਾਨਾਂ ਦੇ ਵਿੱਚੋਂ ਜ਼ਰੂਰ ਹਾਸਲ ਕਰੂਗੀ ਇਹ, ਤੇ ਉਹਨੇ ਕਰ ਦਿਖਾਇਆ।
ਬੇਟੀ ਦਾ ਸੁਪਨਾ ਹੈ ਕਿ IAS ਅਫਸਰ ਬਣਨਾ, ਤਾਂ ਕਿੰਨਾ ਕੁ ਸਹਿਯੋਗ ਰਹੂਗਾ ਪਰਿਵਾਰ ਨੂੰ?
ਉਹ ਸਾਡੇ ਵੱਲੋਂ ਪੂਰਾ ਸਹਿਯੋਗ ਹੈ ਜੀ। ਹੁਣ ਤੱਕ ਅਸੀਂ ਪੂਰਾ ਸਹਿਯੋਗ ਕਰ ਰਹੇ ਹਾਂ ਤੇ ਅੱਗੇ ਵੀ ਕਰਾਂਗੇ। ਜਿੱਥੋਂ ਤੱਕ ਬੱਚੀ ਪੜ੍ਹਨਾ ਚਾਹੂਗੀ ਅਸੀਂ ਪੜ੍ਹਾਵਾਂਗੇ, ਜਿੰਨਾ ਵੱਧ ਤੋਂ ਵੱਧ ਅਸੀਂ ਕਰ ਸਕਦੇ ਹਾਂ। ਬੀਇੰਗ ਏ ਪੇਰੈਂਟ ਤੇ ਓਨਾ ਅਸੀਂ ਕਰਾਂਗੇ।
ਸਕੂਲ ਦੇ ਪ੍ਰਿੰਸੀਪਲ ਵੀ ਮੌਜੂਦ ਨੇ। ਸਰ, ਅਰਸ਼ ਨੇ ਸਕੂਲ ਦਾ ਨਾਮ ਰੌਸ਼ਨ ਕੀਤਾ, ਜੋ ਪੂਰੇ ਸਕੂਲ ਨੂੰ ਵੀ ਜਿਹੜਾ ਵਧਾਈਆਂ ਮਿਲ ਰਹੀਆਂ ਨੇ, ਪੰਜਾਬ ਦੇ ਵਿੱਚ ਨਾਮ ਰੌਸ਼ਨ, ਕੀ ਕਹੋਗੇ ਅਰਸ਼ ਦੇ ਲਈ?
आज का दिन हमारे लिए बहुत ही गौरवपूर्ण है। बच्ची ने जो सोचा वो करके दिखाया, जो मन में ठाना वो करके दिखाया और मैं इसके लिए जो बच्ची ने थर्ड पोजीशन हासिल की है उसके लिए बच्ची के माता पिता, अध्यापकों को जो है विद्यालय परिवार की ओर से बहुत बहुत बधाई देता हूँ और साथ में जो है वो ये इच्छा भी करूंगा और कामना भी करूंगा कि जो बच्ची ने अपना लक्ष्य रखा है उसे वो आने वाले समय में पूरा करे।
ਤਾਂ ਬਿਲਕੁਲ ਅਰਸ਼ ਨੇ ਜਿੱਥੇ ਅੱਜ ਪੰਜਾਬ ਦੇ ਵਿੱਚ ਤੀਸਰਾ ਸਥਾਨ ਹਾਸਲ ਕਰਕੇ ਮਾਨਸਾ ਜ਼ਿਲ੍ਹੇ ਦੇ ਕਸਬਾ ਭਿੱਖੀ ਦੇ ਸਕੂਲ ਦਾ ਨਾਮ ਰੌਸ਼ਨ ਕੀਤਾ, ਉੱਥੇ ਅਰਸ਼ ਨੇ ਇਹ ਵੀ ਕਿਹਾ ਕਿ ਉਹ ਲੋਕ ਸੇਵਾ ਕਰਨਾ ਚਾਹੁੰਦੇ ਨੇ, ਆਈਏਐਸ ਅਫਸਰ ਬਣਨਾ ਚਾਹੁੰਦੇ ਨੇ, ਜਿਸ ਦੇ ਲਈ ਅਰਸ਼ ਦੇ ਮਾਪਿਆਂ ਵੱਲੋਂ ਵੀ ਉਸ ਨੂੰ ਪੂਰਾ ਸਹਿਯੋਗ ਦੇਣ ਦਾ ਜਿਹੜਾ ਭਰੋਸਾ ਦਿੱਤਾ ਗਿਆ। ਕੁਲਦੀਪ ਧਾਲੀਵਾਲ, ਜੀ ਮੀਡੀਆ, ਮਾਨਸਾ।